ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਸਾਡੇ ਗਿੱਲ boutique ਤੇ। ਹੋਰ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹੈ ਜੀ। ਅੱਜ ਆਪਾਂ ਲੈ ਕੇ ਆਏ ਹਾਂ ਜੀ ਤੁਹਾਡੇ ਲਈ ਜਿਹੜੇ ਮਤਲਬ ਇੱਕ ਇੱਕ ਸੂਟ ਰਹਿ ਗਿਆ, ਸਾਰੇ ਸੂਟ ਸੇਲ ਹੋ ਗਏ ਕਾਟਨ ਦੇ। ਤੇ ਉਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣੇ ਨੰਬਰ ਤੇ ਮੈਸੇਜ ਕਰ ਸਕਦੇ ਹੋ। ਤੇ ਸੂਟ ਜਿਹੜੇ ਆਪਾਂ ਕੱਢ ਰਹੇ ਹਾਂ ਜੀ, ਉਹ ਸਾਰੇ ਲੈਸ ਤੇ ਕੱਢ ਰਹੇ ਹਾਂ। ਗਰਮੀ ਦਾ ਸੀਜ਼ਨ ਜਾ ਰਿਹਾ ਹੈਗਾ, ਇਸ ਕਰਕੇ ਆਪਾਂ ਸੂਟਾਂ ਤੇ ਲੈਸ ਲਾਈ ਹੋਈ ਹੈ। ਸੇਲ ਵਾਲੇ ਸੂਟ ਹੈ ਸਾਰੇ, ਇੱਕ ਇੱਕ ਪੀਸ ਹੀ ਰਹਿ ਗਏ, ਸਾਰੇ ਨਾਲ ਦੇ ਅਲੱਗ-ਅਲੱਗ ਤਰ੍ਹਾਂ ਦੇ ਸੂਟ ਹੈਗੇ। ਇਹ ਹੋ ਗਏ ਜੀ, ਇਹਦੇ ਨਾਲ ਦੇ ਕਈ ਪੀਸ ਸੀਗੇ ਜਿਹੜੇ ਕਿ ਆਪਾਂ ਸੇਲ ਕਰ ਚੁੱਕੇ ਆ। ਇਹ ਪਰਪਲ ਜਿਹਾ ਕਲਰ ਹੈ ਤੇ ਇਹ ਇਹਦਾ ਰੇਟ ਆਪਾਂ ਸੇਲ ਕੀਤਾ ਜੀ ਗਿਆਰਾਂ ਸੌ ਰੁਪਏ ਦੇ ਵਿੱਚ। ਹੁਣ ਆਪਾਂ ਇਹਦਾ ਰੇਟ ਕਰਤਾ ਜੀ ਪੂਰਾ ਹਜ਼ਾਰ ਰੁਪਈਆ। ਸ਼ਿਪਿੰਗ ਵੀ ਬਿਲਕੁਲ ਫ੍ਰੀ ਹੈਗੀ। ਤੇ ਨਾਲ ਇਹਦੇ ਕਾਟਨ ਦਾ ਦੁਪੱਟਾ ਜੀ, ਬਹੁਤ ਸੋਹਣਾ ਖੁੱਲਾ ਡੁੱਲਾ ਦੁਪੱਟਾ ਇਹਦੇ ਨਾਲ ਕਾਟਨ ਦਾ। ਤੇ ਇਹ ਵਾਲਾ ਸ਼ਰਟ ਸ਼ਰਟ ਹੈ ਜੀ, ਬਹੁਤ ਸੋਹਣਾ ਸੂਟ ਹੈਗਾ, ਪਿਓਰ ਕਾਟਨ ਦੇ ਵਿੱਚ ਹੈਗਾ। ਤੇ ਇਹ ਇਹਦੀ ਸਲਵਾਰ ਰਹੇਗੀ, ਦੇਖੋ ਢਾਈ ਮੀਟਰ ਸਲਵਾਰ ਦਾ ਤੇ ਢਾਈ ਮੀਟਰ ਹੀ ਸ਼ਰਟ ਦਾ ਕੱਪੜਾ ਹੈਗਾ ਜੀ। ਇਹ ਹੋ ਗਿਆ ਜੀ, ਇਹਦੇ ਵਿੱਚ ਇੱਕੋ ਹੀ ਕਲਰ ਹੈਗਾ, ਬਸ ਕੱਲਾ ਕੱਲਾ ਸਿੰਗਲ ਸਿੰਗਲ ਪੀਸ ਹੀ ਰਹਿ ਗਏ ਜੀ ਆਪਣੇ ਕੋਲੇ। ਇਹ ਪੂਰੇ ਹਜ਼ਾਰ ਦਾ ਇਹ ਵਾਲਾ, ਇਹ ਵੀ ਇੱਕ ਸਿੰਗਲ ਪੀਸ ਹੀ ਹੈ। ਇਹ ਵੀ ਪਿਓਰ ਕਾਟਨ ਦੇ ਵਿੱਚ ਹੈ, ਨਿੱਕਾ ਨਿੱਕਾ ਪ੍ਰਿੰਟ ਹੈ, ਬਹੁਤ ਹੀ ਜ਼ਿਆਦਾ ਸੋਹਣਾ ਕਲਰ, ਬਹੁਤ ਪਿਆਰਾ ਹੈਗਾ ਤੇ ਫੈਬਰਿਕ ਬਹੁਤ ਸੋਹਣੀ ਹੈਗੀ। ਇਹ ਹੈਗਾ ਜੀ ਵੱਡੇ ਪਣੇ ਦਾ ਸਾਢੇ ਤਿੰਨ ਮੀਟਰ, ਇਹਦਾ ਰੇਟ ਹੈਗਾ ਛੇ ਸੌ ਰੁਪਈਆ। ਲਓ ਜੀ, ਤੁਹਾਨੂੰ ਕੋਈ ਵੀ ਕਲਰ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਜੀ ਆਪਣੇ ਨੰਬਰ ਤੇ ਮੈਸੇਜ ਕਰ ਸਕਦੇ ਹੋ। ਲਓ, ਤੀਜਾ ਕਲਰ ਆ ਗਿਆ, ਇਹ ਹੈਗਾ ਜੀ ਸਹਿਵਾ ਦੇ ਵਿੱਚ। ਦੇਖੋ ਮੈਰੂਨ ਜਿਹਾ ਕਲਰ ਹੈਗਾ, ਬਹੁਤ ਪ੍ਰਿੰਟ ਸੋਹਣੀ ਹੈ ਇਹਦੀ। ਤੇ ਇਹਦਾ ਪਹਿਲਾ ਰੇਟ ਆਪਾਂ ਇਹਦੇ ਨਾਲ ਦੇ ਸੂਟ ਜਿਹੜੇ ਸੇਲ ਕੀਤੇ ਆ ਜੀ, ਉਹ ਕੀਤੇ ਹੈਗੇ ਨੌ ਸੌ ਪੰਜਾਹ ਦੇ ਵਿੱਚ। ਹੁਣ ਆਪਾਂ ਇਹ ਦੇ ਰਹੇ ਹਾਂ ਨੌ ਸੌ ਰੁਪਏ ਦੇ ਵਿੱਚ। ਸੂਟ ਤੁਹਾਡੇ ਘਰ ਤਾਈਂ ਪਹੁੰਚਦਾ ਹੋ ਜਾਊਗਾ ਜੀ। ਇਹਦਾ ਕਲਰ ਹੈਗਾ ਜੀ ਮਹਿਰੂਨ ਜਿਹਾ ਕਲਰ ਹੈਗਾ, ਇਸ ਥੋੜਾ ਥੋੜਾ ਯੈਲੋ ਜਿਹਾ ਤੇ ਮਹਿਰੂਨ, ਕਾਫੀ ਸੋਹਣਾ ਕਲਰ ਹੈਗਾ। ਤੇ ਇਹਦੇ ਨਾਲ ਆਹ ਵਾਲੀ ਬਾਟਮ ਰਹੇਗੀ ਜੀ। ਮੈਚਿੰਗ ਬਹੁਤ ਘੈਂਟ ਹੈਗੀ, ਦੇਖੋ ਮੈਚਿੰਗ ਬਹੁਤ ਜ਼ਿਆਦਾ ਘੈਂਟ ਹੈਗੀ। ਇਹ ਸਿਰਫ ਸੂਟ ਹੈਗਾ ਜੀ ਨੌ ਸੌ ਰੁਪਏ ਦੇ ਵਿੱਚ। ਤੁਸੀਂ ਸਕਰੀਨਸ਼ਾਟ ਲੈ ਕੇ ਆਪਣੇ ਨੰਬਰ ਤੇ ਮੈਸੇਜ ਕਰੋਗੇ ਤੇ ਤੁਹਾਡੇ ਘਰ ਤਾਈਂ ਸੂਟ ਨੂੰ ਪਹੁੰਚਦਾ ਹੋ ਜਾਊਗਾ ਜੀ।
ਲਓ ਜੀ, ਦੇਖੋ ਜੀ, ਆਹ ਵਾਲਾ ਆਹ ਵਾਲੀ ਸ਼ਰਟ ਹੋ ਗਈ, ਵਾਈਟ ਦੇ ਵਿੱਚ ਹੈ, ਨਿੱਕਾ ਨਿੱਕਾ ਪ੍ਰਿੰਟ ਹੈ, ਬਹੁਤ ਹੀ ਜ਼ਿਆਦਾ ਸੋਹਣਾ ਹੈ, ਪਿਓਰ ਕਾਟਨ ਹੈ, ਬਿਲਕੁਲ ਸੌਫਟ ਪਿਓਰ ਕਾਟਨ। ਨਾਲ ਇਹਦੇ ਆਹ ਵਾਲੀ ਰਹਿ ਗਈ ਬਾਟਮ ਜੀ। ਦੇਖੋ ਕਿੱਡਾ ਸੋਹਣਾ ਮੈਚਿੰਗ ਹੈਗੀ। ਇਹ ਵੀ ਪਿਓਰ ਕਾਟਨ ਦੀ ਹੈ। ਪਲਾਜੋ ਬਣਾਈਏ ਆਪਾਂ ਭਾਵੇਂ ਸਲਵਾਰ ਬਣਾਈਏ ਇਸ ਦੀ। ਪੀਸ ਇਹ ਸਿੰਗਲ ਸਿੰਗਲ ਹੀ ਹੈ ਜੀ, ਇਹਨਾਂ ਦੇ ਵਿੱਚ ਕਲਰ ਕੋਈ ਵੀ ਨਹੀਂ ਹੈਗਾ ਨਾਲ ਦਾ, ਇਹਨਾਂ ਦੇ ਸਾਰੇ ਵੱਖਰੇ ਵੱਖਰੇ ਆ। ਇਹਦਾ ਰੇਟ ਹੈਗਾ ਜੀ, ਪਹਿਲਾਂ ਆਪਾਂ ਸੇਲ ਕੀਤੇ ਇਹਦੇ ਨਾਲ ਦੇ ਸੂਟ ਅੱਠ ਸੌ ਪੰਜਾਹ ਰੁਪਏ ਦੇ ਵਿੱਚ, ਹੁਣ ਇਹ ਆਪਾਂ ਸੂਟ ਜਿਹੜਾ ਅੱਠ ਸੌ ਰੁਪਏ ਦੇ ਵਿੱਚ ਦੇ ਰਹੇ ਹਾਂ। ਇਹ ਚਿਕਨ ਦੇ ਵਿੱਚ ਹੈ ਜੀ, ਚਿਕਨ ਦੀ ਸਲਵਾਰ ਹੈਗੀ, ਪੂਰੀ ਸਲਵਾਰ ਦੇ ਵਿੱਚ ਹੀ ਚਿਕਨ ਹੈਗੀ। ਇਸ ਤਰ੍ਹਾਂ ਵੇਖੋ, ਬਹੁਤ ਹੀ ਸੋਹਣਾ ਮਲਾਈ ਵਰਗਾ ਕੱਪੜਾ ਹੈਗਾ। ਦੇਖੋ ਜੀ, ਮੈਚਿੰਗ ਇਹਦੀ ਵੀ ਬਹੁਤ ਸੋਹਣੀ ਹੈਗੀ। ਅੱਠ ਸੌ ਰੁਪਏ ਦੇ ਵਿੱਚ ਸੂਟ ਤੁਹਾਡੇ ਘਰ ਤਾਈਂ ਪਹੁੰਚਦਾ ਹੋ ਜਾਊਗਾ, ਕੋਰੀਅਰ ਬਿਲਕੁਲ ਫ੍ਰੀ ਹੈ ਜੀ। ਜੋ ਵੀ ਸੂਟ ਆਪਾਂ ਕੱਢ ਰਹੇ ਹਾਂ, ਸੇਲ 'ਚ ਕੱਢ ਰਹੇ ਹਾਂ। ਲਓ ਜੀ, ਆਹ ਵਾਲਾ ਦਿਖਾਈਏ। ਇਹ ਹੈਗਾ ਜੀ ਆਫ ਵਾਈਟ ਜਾਂ ਬਲੈਕ ਦੇ ਵਿੱਚ ਪ੍ਰਿੰਟ, ਇਹ ਵੀ ਬਹੁਤ ਸੋਹਣਾ ਹੈਗਾ। ਆਫ ਵਾਈਟ ਹੀ ਇਹਦੇ ਨਾਲ ਸਲਵਾਰ ਹੈ। ਇਹਦਾ ਰੇਟ ਹੈਗਾ ਜੀ ਪੰਜ ਸੌ ਰੁਪਈਆ। ਸ਼ਿਪਿੰਗ ਇਹਦੀ ਬਿਲਕੁਲ ਫ੍ਰੀ ਹੈ ਜੀ। ਇਸ ਤੋਂ ਸਸਤੇ ਤਾਂ ਹੋਰ ਕੋਈ ਵੀ ਸੂਟ ਨਹੀਂ ਮਿਲਣਗੇ, ਬਹੁਤ ਸੋਹਣੇ। ਤੇ ਆਫ ਵਾਈਟ ਹੀ ਇਹਦੇ ਨਾਲ ਸਲਵਾਰ ਹੈਗੀ, ਕਰੀਮ ਜੀ ਕਹਿ ਦਈਏ ਆਪਾਂ ਇਹਨੂੰ, ਥੋੜੀ ਕਰੀਮ ਜੀ ਦੇ ਵਿੱਚ ਹੈਗੀ। ਮੈਚਿੰਗ ਵੇਖੋ ਤੁਸੀਂ ਕਿੰਨੀ ਪਿਆਰੀ ਹੈ। ਲਓ, ਬਹੁਤ ਸੋਹਣਾ ਕੱਪੜਾ ਹੈ, ਬਿਲਕੁਲ ਵੀ ਮਲਾਈ ਵਰਗਾ ਹੈਗਾ, ਬਹੁਤ ਸੋਹਣਾ ਹੈਗਾ। ਵੇਖੋ, ਧੋਤੇ ਤੋਂ ਇਹਨੇ ਸੌਫਟ ਹੋ ਜਾਣਾ ਹੈਗਾ।
ਲਓ, ਹੁਣ ਤੁਹਾਨੂੰ ਦਿਖਾਉਣਾ ਜੀ ਦੁਪੱਟਾ ਸੂਟ। ਇਹ ਵੀ ਆਪਣੇ ਕੋਲੇ ਇੱਕ ਇੱਕ ਕਲਰ ਹੀ ਰਹਿ ਗਿਆ, ਅਲੱਗ ਅਲੱਗ ਹੈ। ਇਹ ਵੀ ਪਿਓਰ ਕਾਟਨ ਦੇ ਵਿੱਚ ਹੈ, ਲਾਈਨਾਂ ਵਾਲੀ ਸਲਵਾਰ ਹੈ, ਲਾਈਨਿੰਗ ਜੀ ਜਾਂਦੀ ਹੈ, ਜਿਵੇਂ ਕੁੜੀਆਂ ਨੇ ਪਲਾਜੋ ਬਣਾਉਣਾ ਹੋਵੇ, ਬਹੁਤ ਸੋਹਣੀ ਚੀਜ਼ ਹੈ। ਪਿਓਰ ਕਾਟਨ ਹੈ ਜੀ, ਬਿਲਕੁਲ ਪਿਓਰ ਕਾਟਨ। ਆ ਇਹਦੇ ਸ਼ਰਟ ਪੀਸ ਹੈ, ਨੈਕ ਤੇ ਥੋੜਾ ਡਿਜ਼ਾਈਨ ਬਣਿਆ ਹੋਇਆ ਇਸ ਤਰ੍ਹਾਂ ਪੱਟੀ ਲੱਗ ਕੇ ਵਰਕ ਹੋਇਆ ਪੱਟੀ ਦੇ ਉੱਪਰ। ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਹੈਗੀ, ਮੈਚਿੰਗ ਬਹੁਤ ਘੈਂਟ ਹੈ ਇਹਦੀ ਵੀ। ਲਓ ਜੀ, ਦੇਖ ਚੈੱਕ ਕਰੋ, ਬਹੁਤ ਸੋਹਣਾ। ਆਹ ਵਾਲਾ ਇਹਦੇ ਨਾਲ ਦੁਪੱਟਾ ਹੈ। ਇਹ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਦਿਖਾ ਦਿਖਾ ਚੁੱਕੇ ਹੈਗੇ। ਇਹ ਆਪਣੇ ਕੋਲੇ ਪੀਸ ਇੱਕ ਇੱਕ ਬਚੇ। ਪਿਓਰ ਕਾਟਨ ਦਾ ਦੁਪੱਟਾ ਇਹਦਾ, ਪੂਰਾ ਖੁੱਲਾ ਡੁੱਲਾ ਦੁਪੱਟਾ ਹੈ, ਤੁਸੀਂ ਦੇਖ ਸਕਦੇ ਹੋ। ਲਓ ਜੀ, ਪੂਰਾ ਖੁੱਲਾ ਡੁੱਲਾ ਦੁਪੱਟਾ ਹੈਗਾ। ਰੇਟ ਇਹਦਾ ਵੀ ਛੇ ਸੌ ਰੁਪਈਆ ਜੀ। ਕਿਸੇ ਨੂੰ ਵੀ ਪਸੰਦ ਹੋਵੇ ਸੂਟ, ਤੁਸੀਂ ਸਕਰੀਨਸ਼ਾਟ ਲੱਗ ਕੇ ਆਪਣੇ WhatsApp number ਤੇ ਮੈਸੇਜ ਕਰਨਾ ਜੀ। ਲਓ ਜੀ, ਇਹ ਦੁਪੱਟਾ ਹੋ ਗਿਆ ਇਹਨਾਂ ਨਾਲ, ਇਹਦੇ ਨਾਲ ਵੀ ਦੁਪੱਟਾ। ਇਹਦੇ ਵਿੱਚ ਇੱਕ ਆ ਯੈਲੋ ਕਲਰ ਹੈ। ਲਓ ਜੀ, ਕਿੰਨਾ ਪਿਆਰਾ ਹੈਗਾ। ਕੱਪੜਾ ਵੇਖੋ ਕਿੰਨਾ ਸੌਫਟ ਹੈਗਾ, ਪਿਓਰ ਕਾਟਨ ਹੈ ਜੀ, ਸੌ ਪਰਸੈਂਟ ਕਾਟਨ ਹੈ। ਤੇ ਨਾਲ ਇਹਦੇ ਆਹ ਵਾਲੀ ਸਲਵਾਰ ਰਹਿ ਗਈ ਜੀ। ਇਹ ਨੈਕ ਦਾ ਨੈਕ ਹੋ ਗਿਆ, ਨੈਕ ਤੇ ਵਰਕ ਹੈਗਾ, ਮਸ਼ੀਨ ਨਾਲ ਵਰਕ ਕੀਤਾ ਹੋਇਆ, ਦੇਖ ਸਕਦੇ ਹੋ। ਪੂਰਾ ਪ੍ਰਿੰਟ ਬਹੁਤ ਸੋਹਣਾ ਹੈਗਾ। ਤੇ ਆ ਇਹਦੀ ਸਲਵਾਰ ਰਹਿ ਗਈ ਜੀ। ਲਓ ਜੀ, ਆ ਇਹਦਾ ਦੁਪੱਟਾ ਰਹਿ ਗਿਆ ਜੀ। ਪੂਰਾ ਖੁੱਲਾ ਡੁੱਲਾ ਪਿਓਰ ਕਾਟਨ ਦੇ ਵਿੱਚ ਦੁਪੱਟਾ, ਤੁਸੀਂ ਦੇਖ ਚਾ ਲਓ ਜੀ, ਚੈੱਕ ਕਰੋ ਆਹ ਵਾਲਾ ਦੁਪੱਟਾ। ਲਓ ਜੀ, ਜੇ ਨਹੀਂ ਮਿਲਦੇ ਜੀ ਆਪਾਂ ਸੋਹਣੀ ਸੋਹਣੀ ਕਲੈਕਸ਼ਨ ਲੈ ਕੇ ਅਗਲੇ ਵੀਡੀਓ ਨਾਲ। ਤੇ ਜੇ ਕੋਈ ਵੀ ਆਪਾਂ ਨੂੰ, ਜੇਕਰ ਤੁਹਾਨੂੰ ਸੂਟ ਪਸੰਦ ਹੋਵੇ, ਤੁਹਾਨੂੰ ਤੁਸੀਂ ਸਕਰੀਨਸ਼ਾਟ ਲੈ ਕੇ ਆਪਣੇ WhatsApp number ਤੇ ਆਰਡਰ ਕਰ ਸਕਦੇ ਹੋ। ਸੂਟ ਆਪਾਂ ਤੁਹਾਡੇ ਘਰ ਤਾਈਂ ਪਹੁੰਚਦਾ ਕਰਦੇ ਹਾਂ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ ਜੀ। ਗਰਮੀ ਦਾ ਸੀਜ਼ਨ ਜਾ ਰਿਹਾ ਹੈਗਾ, ਇਸ ਕਰਕੇ ਆਪਾਂ ਸੇਲ ਲਾਈ ਹੋਈ ਹੈ। ਸੇਲ ਦੇ ਵਿੱਚ ਬਹੁਤ ਘੱਟ ਰੇਟ ਤੇ ਸੂਟ ਕੱਢ ਰਹੇ ਹੈਗੇ। ਬੁਟੀਕ ਪੀਸ ਸੂਟ ਹੈ ਜੀ ਇਹ ਤੇ ਬਹੁਤ ਸੋਹਣੇ ਸੂਟ ਹੈਗੇ। ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਜੋ ਕਿ ਮੇਰਾ ਭੈਣ ਭਰਾ ਪਹਿਲੀ ਵਾਰ ਮੇਰੀ ਵੀਡੀਓ ਦੇਖ ਰਿਹਾ ਹੈ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਸੋਹਣੇ ਸੋਹਣੇ ਸੂਟ ਲੈ ਕੇ ਅਗਲੀ ਵੀਡੀਓ ਨਾਲ। ਧੰਨਵਾਦ ਜੀ।